ਨੇ ਕੀ ਕਰ ਦਿੱਤਾ ਕਿ ਦੇਖਣ ਵਾਲੇ ਦੇਖਦੇ ਹੀ ਰਹਿ ਗਏ। ਕਿਵੇਂ ਇੱਕ ਪ੍ਰਵਾਸੀ ਨੇ 10-15 ਬੰਦਿਆਂ ਨੂੰ ਇਕੱਲੇ ਨੇ ਹੀ ਬੁਰੀ ਤਰ੍ਹਾਂ ਮਾਰਿਆ ਤੇ ਦੇਖਣ ਵਾਲੇ ਇੱਕ ਵਾਰ ਹੈਰਾਨ ਹੋ ਗਏ। ਅਜਿਹਾ ਕੀ ਹੋਇਆ, ਜਾਣੋ ਅੱਜ ਦੀ ਇਸ ਵੀਡੀਓ ਦੇ ਵਿੱਚ। ਇੱਕ Sikh ਕਥਾਵਾਚਕ ਅਮਰੀਕਾ ਕਥਾ ਕਰਨ ਗਏ ਸੀ ਤਾਂ ਉੱਥੇ ਦਾ ਇੱਕ ਗੁਰਸਿੱਖ ਪਰਿਵਾਰ ਉਸ ਨੂੰ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਦੀ ਵੀਡੀਓ ਦਾ ਜਿਹੜਾ ਟਾਈਟਲ ਹੈ, ਇੱਕ ਨਿਹੰਗ ਸਿੰਘ ਨੇ, ਇੱਕ ਗੁਰੂ ਦੇ ਇੱਕ ਨਿਹੰਗ ਸਿੰਘ ਨੇ ਪਾਇਆ 15 ਬੰਦਿਆਂ ਦਾ ਖਿਲਾਰਾ, 15 ਲੋਕਾਂ ਦਾ ਮੁਕਾਬਲਾ ਕੀਤਾ। ਕੀ ਮੁਕੰਮਲ ਡਿਟੇਲ ਹੈ, ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧ ਰਹੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਨੇ ਕੀ ਕਰ ਦਿੱਤਾ ਕਿ ਦੇਖਣ ਵਾਲੇ ਦੇਖਦੇ ਹੀ ਰਹਿ ਗਏ। ਕਿਵੇਂ ਇੱਕ ਪ੍ਰਵਾਸੀ ਨੇ 10-15 ਬੰਦਿਆਂ ਨੂੰ ਇਕੱਲੇ ਨੇ ਹੀ ਬੁਰੀ ਤਰ੍ਹਾਂ ਮਾਰਿਆ ਤੇ ਦੇਖਣ ਵਾਲੇ ਇੱਕ ਵਾਰ ਹੈਰਾਨ ਹੋ ਗਏ। ਅਜਿਹਾ ਕੀ ਹੋਇਆ, ਜਾਣੋ ਅੱਜ ਦੀ ਇਸ ਵੀਡੀਓ ਦੇ ਵਿੱਚ। ਇੱਕ Sikh ਕਥਾਵਾਚਕ ਅਮਰੀਕਾ ਕਥਾ ਕਰਨ ਗਏ ਸੀ ਤਾਂ ਉੱਥੇ ਦਾ ਇੱਕ ਗੁਰਸਿੱਖ ਪਰਿਵਾਰ ਉਸ ਨੂੰ ਆਪਣੇ ਘਰ ਲੈ ਆਇਆ। ਕਾਫੀ ਸੇਵਾ ਕੀਤੀ, ਉਸ ਕਥਾਵਾਚਕ ਨੂੰ ਆਪਣੇ ਘਰ ਦੇ ਬਜ਼ੁਰਗ ਦੇ ਨਾਲ ਮਿਲਵਾਇਆ। ਬਜ਼ੁਰਗ ਦੀ ਉਮਰ ਕਾਫੀ ਹੋ ਚੁੱਕੀ ਸੀ ਤੇ ਇਹ ਵੀ ਕਿਹਾ ਜਾਂਦਾ ਸੀ ਕਿ ਉਹ ਨਾਮ ਬਾਣੀ ਦੇ ਵਿੱਚ ਲੀਨ ਰਹਿਣ ਵਾਲੀ ਰੂਹ ਸੀ। ਸਾਰਾ ਜੀਵਨ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹੀ ਕੱਢ ਦਿੱਤਾ। ਕਥਾਵਾਚਕ ਨੇ ਵਿਚਾਰਾਂ ਵਿਚਾਰਾਂ ਦੇ ਵਿੱਚ ਪੁੱਛਿਆ ਕਿ ਤੁਹਾਡਾ ਸਾਰਾ ਜੀਵਨ ਬਾਣੀ ਦੇ ਨਾਲ ਜੁੜ ਕੇ ਨਿਕਲਿਆ ਹੈ, ਪਰਮਾਤਮਾ ਦੇ ਤੁਸੀਂ ਕਾਫੀ ਕਰੀਬ ਹੋ, ਸੋ ਆਪਣੀ ਜ਼ਿੰਦਗੀ ਦੀ ਕੋਈ ਅਜਿਹੀ ਗੱਲ ਦੱਸੋ ਜਿਸ ਨੇ ਤੁਹਾਡੀ ਆਤਮਾ ਤੇ ਜੀਵਨ ਨੂੰ ਬਦਲ ਕੇ ਰੱਖ ਦਿੱਤਾ ਹੋਵੇ। ਤਾਂ ਬਜ਼ੁਰਗ ਦੱਸਣ ਲੱਗਿਆ ਕਿ ਭਾਰਤ ਦੇ ਵਿੱਚ ਰੇਲਵੇ ਡਿਪਾਰਟਮੈਂਟ ਦੇ ਵਿੱਚ ਉਹ ਸਿਵਲ ਇੰਜੀਨੀਅਰ ਸੀ ਤੇ ਉਹਨਾਂ ਦੀ ਪੋਸਟਿੰਗ ਬਿਹਾਰ ਦੇ ਵਿੱਚ ਸੀ। ਰੇਲਵੇ ਦੀ ਇਮਾਰਤੀ ਕੰਮ ਤੇ ਰੇਲਵੇ ਦੇ ਪੁਲਾਂ ਦਾ ਕੰਮ ਉਹਨਾਂ ਦੇ ਕੋਲ ਸੀ। ਜਿਸ ਇਲਾਕੇ ਦੇ ਵਿੱਚ ਉਹਨਾਂ ਦੀ ਡਿਊਟੀ ਸੀ, ਉੱਥੇ ਕੋਈ ਵੀ ਪੰਜਾਬੀ ਜਾਂ ਫਿਰ ਸਰਦਾਰ ਨਹੀਂ ਸੀ, ਸਾਰੇ ਬਿਹਾਰੀ ਸਨ ਤੇ ਬਾਕੀ ਦੇ ਨਾਲ ਵਾਲੇ ਆਫੀਸਰ ਵੀ ਸਾਰੇ ਬਿਹਾਰੀ ਸਨ। ਸੋ ਉਸ ਇਲਾਕੇ ਦੇ ਵਿੱਚ ਦੂਰ ਦੂਰ ਤੱਕ ਕੋਈ ਵੀ ਸਰਦਾਰ ਨਹੀਂ ਸੀ, ਬਸ ਉਹਨਾਂ ਨੂੰ ਛੱਡ ਕੇ। ਬਜ਼ੁਰਗ ਨੇ ਦੱਸਿਆ ਕਿ ਉਹ ਇੱਕ ਦਿਨ ਕੰਮ ਦੇ ਉੱਪਰ ਸੀ ਤਾਂ ਉਹਨਾਂ ਨੂੰ ਪਿੱਛੋਂ ਆਵਾਜ਼ ਆਈ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਇਸ ਤਰ੍ਹਾਂ ਕਰਕੇ ਕਿਸੇ ਨੇ ਫਤਿਹ ਬੁਲਾਈ। ਬੜੀ ਹੈਰਾਨੀ ਹੋਈ ਤਾਂ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਨਿਹੰਗ ਸਿੰਘ ਖੜ੍ਹਾ ਸੀ। ਬਜ਼ੁਰਗ ਨੇ ਸੋਚਿਆ, ਇੱਥੇ ਤਾਂ ਦੂਰ ਦੂਰ ਤੱਕ ਕੋਈ ਵੀ ਸਰਦਾਰ ਜਾਂ ਸਰਦਾਰਾਂ ਦਾ ਇਲਾਕਾ ਨਹੀਂ ਹੈ। ਬਹੁਤ ਸਮੇਂ ਤੋਂ ਉੱਥੇ ਰਹਿ ਰਹੇ ਸੀ, ਉਹਨਾਂ ਨੇ ਉੱਥੇ ਕਦੀ ਕੋਈ ਸਰਦਾਰ ਦੇਖਿਆ ਵੀ ਨਹੀਂ ਸੀ, ਤਾਂ ਫਿਰ ਇਹ ਨਿਹੰਗ ਇੱਕਦਮ ਇੱਥੇ ਕਿਵੇਂ ਆ ਗਿਆ? ਬਜ਼ੁਰਗ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ ਤਾਂ ਇੱਥੇ ਕਿਵੇਂ ਆਏ? ਤਾਂ ਨਿਹੰਗ ਨੇ ਦੱਸਿਆ ਕਿ ਉਹ ਇੱਥੇ ਦਾ ਹੀ ਵਸਨੀਕ ਹੈ ਤੇ ਇੱਥੇ ਲਾਗਲੇ ਪਿੰਡਾਂ ਦੇ ਵਿੱਚ ਹੀ ਰਹਿੰਦਾ ਹੈ। ਬਜ਼ੁਰਗ ਨੇ ਦੱਸਿਆ ਕਿ ਉਹ ਇੱਕ ਬਿਹਾਰੀ ਸੀ, ਜੋ ਕਿ ਉਸ ਦੀ ਬੋਲੀ ਤੋਂ ਸਾਫ਼ ਪਤਾ ਚੱਲਦਾ ਸੀ, ਬਾਣੇ ਦਾ ਧਾਰਨੀ ਸੀ। ਬਜ਼ੁਰਗ ਨੇ ਪੁੱਛਿਆ ਕਿ ਤੁਸੀਂ ਤਾਂ ਬਿਹਾਰੀ ਹੋ, ਤੁਹਾਡੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਕਿਵੇਂ ਹੋਈ ਤੇ ਤੁਸੀਂ ਖਾਲਸਾ ਕਿਵੇਂ ਸਜੇ? ਤਾਂ ਉਸ ਨਿਹੰਗ ਸਿੰਘ ਨੇ ਦੱਸਿਆ ਕਿ ਉੱਥੇ ਕੋਲ ਹੀ ਉਸ ਦਾ ਇੱਕ ਛੋਟਾ ਜਿਹਾ ਪਿੰਡ ਹੈ ਤੇ ਉਹ ਨੀਚੀ ਜਾਤੀ ਦੇ ਨਾਲ ਸੰਬੰਧ ਰੱਖਦਾ ਹੈ।
ਉਹਨਾਂ ਦੇ ਪਰਿਵਾਰ ਦੇ ਵਿੱਚ ਅੱਤ ਦੀ ਗਰੀਬੀ ਸੀ ਤੇ ਘਰ ਦੇ ਵਿੱਚ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀ। ਸੋ ਉਸ ਦੇ ਘਰ ਵਾਲਿਆਂ ਨੇ ਉਸ ਨੂੰ ਛੋਟੀ ਉਮਰ ਦੇ ਵਿੱਚ ਹੀ ਟਰੱਕ ਡਰਾਈਵਰ ਦੇ ਨਾਲ ਭੇਜ ਦਿੱਤਾ ਹੈਲਪਰ ਦੇ ਤੌਰ ਤੇ, ਤੇ ਇਹ ਸੋਚਿਆ ਕਿ ਹੌਲੀ-ਹੌਲੀ ਡਰਾਈਵਰੀ ਵੀ ਸਿੱਖ ਲਵੇਗਾ ਤਾਂ ਘਰ ਦੇ ਵਿੱਚ ਕੋਈ ਖਰਚ ਆਵੇਗਾ। ਸਬੱਬ ਦੇ ਨਾਲ ਉਹ ਟਰੱਕ ਡਰਾਈਵਰ ਸਰਦਾਰ ਸੀ ਤੇ ਅੰਮ੍ਰਿਤਧਾਰੀ ਸੀ। ਕਾਫੀ ਸਮਾਂ ਉਸਨੇ ਉਸ ਟਰੱਕ ਡਰਾਈਵਰ ਦੇ ਨਾਲ ਬਿਤਾਇਆ ਤੇ ਉਹ ਰੋਜ਼ ਦੇਖਦਾ ਸੀ ਕਿ ਸਵੇਰੇ ਜਲਦੀ ਉੱਠ ਕੇ ਉਹ ਡਰਾਈਵਰ ਇਸ਼ਨਾਨ ਕਰਦਾ ਹੈ ਤੇ ਬਾਣੀ ਪੜ੍ਹਦਾ ਹੈ, ਫਿਰ ਹੀ ਕੰਮ ਸ਼ੁਰੂ ਕਰਦਾ ਹੈ। ਇਸ ਤਰ੍ਹਾਂ ਉਸ ਡਰਾਈਵਰ ਦਾ ਪ੍ਰਭਾਵ ਉਸ ਦੇ ਉੱਤੇ ਪੈਣ ਲੱਗਿਆ ਤੇ ਉਸ ਦੇ ਅੰਦਰ ਇੱਕ ਵਿਚਾਰ ਪੱਕਾ ਹੋਣ ਲੱਗਿਆ। ਇੱਕ ਦਿਨ ਉਸਨੇ ਡਰਾਈਵਰ ਨੂੰ ਕਿਹਾ ਕਿ ਮੈਂ ਵੀ ਤੁਹਾਡੇ ਵਾਂਗੂ ਸਰਦਾਰ ਬਣਨਾ ਚਾਹੁੰਦਾ ਹਾਂ। ਡਰਾਈਵਰ ਨੇ ਕਿਹਾ ਕਿ ਕੇਸ ਰੱਖ ਲੈ। ਉਸਨੇ ਉਸ ਨੂੰ ਸਿਮਰਨ ਕਰਨਾ ਵੀ ਦੱਸਿਆ। ਇੱਕ ਦਿਨ ਡਰਾਈਵਰ ਨੇ ਕਿਹਾ ਕਿ ਜੋ ਵੀ ਮੈਂ ਕਰ ਸਕਦਾ ਸੀ ਉਹ ਮੈਂ ਕਰ ਦਿੱਤਾ ਤੇ ਡਰਾਈਵਰ ਉਸ ਨੂੰ ਅਨੰਦਪੁਰ ਸਾਹਿਬ ਲੈ ਆਇਆ ਤੇ ਨਿਹੰਗਾਂ ਦੀ ਛਾਉਣੀ ਦੇ ਵਿੱਚ ਉਸ ਨੂੰ ਛੱਡ ਦਿੱਤਾ। ਉਸਨੇ ਕਿਹਾ ਕਿ ਉਹ ਅੰਮ੍ਰਿਤ ਛਕਣਾ ਚਾਹੁੰਦਾ ਹੈ। ਨਿਹੰਗਾਂ ਨੇ ਉਸ ਨੂੰ ਅੰਮ੍ਰਿਤ ਛਕਾਇਆ ਤੇ ਨਿਹੰਗ ਬਾਣਾ ਵੀ ਦੇ ਦਿੱਤਾ। ਨਿਹੰਗ ਸਿੰਘਾਂ ਦੇ ਜਥੇਦਾਰ ਨੇ ਉਸ ਨੂੰ ਪੁੱਛਿਆ ਕਿ ਬਾਣੀ ਪੜ੍ਹ ਲੈਂਦੇ ਹੋ? ਤਾਂ ਉਸਨੇ ਕਿਹਾ ਕਿ ਨਹੀਂ, ਬਾਣੀ ਤਾਂ ਪੜ੍ਹਨੀ ਨਹੀਂ ਆਉਂਦੀ। ਨਿਹੰਗ ਸਿੰਘਾਂ ਨੇ ਉਸ ਨੂੰ ਆਪਣੇ ਕੋਲ 3 ਮਹੀਨੇ ਰੱਖਿਆ, ਬਾਣੀ ਪੜ੍ਹਨੀ ਤੇ ਸ਼ਾਸਤਰ ਵਿੱਦਿਆ ਵੀ ਸਿਖਾ ਦਿੱਤੀ ਤੇ ਫਿਰ ਉੱਥੋਂ ਉਹ ਵਾਪਿਸ ਆਪਣੇ ਪਿੰਡ ਬਿਹਾਰ ਆ ਗਿਆ। ਉਸਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚੋਂ ਇੱਕ ਰੇਲਵੇ ਲਾਈਨ ਲੰਘਦੀ ਹੈ ਅਤੇ ਉਹਨਾਂ ਲਾਈਨਾਂ ਦੇ ਇੱਕ ਪਾਸੇ ਉਹਨਾਂ ਦੇ ਘਰ ਹਨ ਜਿਨ੍ਹਾਂ ਨੂੰ ਨੀਚੀ ਜਾਤੀ ਵਾਲਾ ਸਮਝਿਆ ਜਾਂਦਾ ਹੈ ਤੇ ਲਾਈਨ ਦੇ ਦੂਜੇ ਪਾਸੇ ਉੱਚੀ ਜਾਤੀ ਵਾਲਿਆਂ ਦੇ ਘਰ ਹਨ। ਉਸਨੇ ਦੱਸਿਆ ਕਿ ਉੱਚੀ ਜਾਤੀ ਵਾਲੇ ਲੋਕ ਸਾਡੇ ਨਾਲ ਧੱਕਾ ਕਰਦੇ ਨੇ ਤੇ ਕਬਜ਼ੇ ਦੇ ਨਾਲ ਉਹਨਾਂ ਦੀ ਜ਼ਮੀਨਾਂ ਦੇ ਉੱਤੇ ਆਪਣਾ ਹੱਕ ਜਤਾਉਂਦੇ ਨੇ। ਇੱਕ ਦਿਨ ਇੰਜ ਹੀ ਕੁਝ ਗਲਤ ਹੁੰਦਾ ਦੇਖ ਕੇ ਉਹ ਨਿਹੰਗ ਸਿੰਘ ਲਾਈਨਾਂ ਦੇ ਉੱਤੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ ਕਿ ਹੁਣ ਖਾਲਸੇ ਦਾ ਰਾਜ ਇੱਥੇ ਹੋ ਚੁੱਕਿਆ ਹੈ, ਇੱਥੇ ਕੁਝ ਵੀ ਨਜਾਇਜ਼ ਨਹੀਂ ਹੋਣ ਦੇਵੇਗਾ। ਜੇ ਕੁਝ ਗਲਤ ਹੋਇਆ ਤਾਂ ਖਾਲਸੇ ਦੇ ਨਾਲ ਭਿੜਨਾ ਪਵੇਗਾ। 4-5 ਦਿਨ ਤੱਕ ਕੁਝ ਨਹੀਂ ਹੋਇਆ ਤਾਂ ਇੱਕ ਦਿਨ ਉਹ ਲੋਕ ਇਕੱਠੇ ਹੋ ਕੇ ਨਿਹੰਗ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ। ਨਿਹੰਗ ਸਿੰਘ ਨੇ ਦੇਖਿਆ ਕਿ 15-20 ਲੋਕ ਹਨ ਤੇ ਉਸਨੇ ਅਰਦਾਸ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੇਰੇ ਅੰਗ ਸੰਗ ਰਹਿਣਾ ਤੇ ਮੇਰੀ ਪਿੱਠ ਨਾ ਲੱਗਣ ਦਿਓ, ਲਾਜ ਤੁਹਾਡੇ ਅੱਗੇ ਹੀ ਹੈ। ਅਰਦਾਸ ਕਰਕੇ ਉਸਨੇ ਕਿਰਪਾਨ ਮਿਆਨ ਦੇ ਵਿੱਚੋਂ ਕੱਢੀ ਤੇ 15-20 ਬੰਦਿਆਂ ਦੇ ਨਾਲ ਭਿੜ ਗਿਆ। ਗੱਤਕੇ ਦੇ ਜ਼ੋਰ ਦਿਖਾਏ ਤੇ ਆਪਣੇ ਕੋਲ ਕਿਸੇ ਨੂੰ ਆਉਣ ਨਹੀਂ ਦਿੱਤਾ। ਫਿਰ ਅਚਾਨਕ ਹੀ ਪਿੱਛੋਂ ਹਮਲਾ ਹੋਇਆ ਤੇ ਉਸ ਨੂੰ ਸੁੱਟ ਦਿੱਤਾ। ਫਿਰ ਇੱਕਦਮ ਉੱਠ ਕੇ ਉਸਨੇ ਮੋਰਚਾ ਸਾਂਭਿਆ। ਐਨੇ ਨੂੰ ਇੱਕ ਹੋਰ ਵਾਰ ਹੋਇਆ ਤੇ ਉਹ ਨਿਹੰਗ ਸਿੰਘ ਡਿੱਗ ਗਿਆ ਤੇ ਬੇਹੋਸ਼ ਹੋ ਗਿਆ। ਜਦੋਂ ਹੋਸ਼ ਆਈ ਤਾਂ ਉਸਨੇ ਦੇਖਿਆ ਕਿ ਉਹ 15-20 ਜਾਣੇ ਆਪਣੀ ਜਾਨ ਬਚਾਉਂਦੇ ਹੋਏ ਭੱਜ ਰਹੇ ਨੇ, ਪਰ ਉਸ ਨੂੰ ਕੁਝ ਵੀ ਸਮਝ ਨਾ ਲੱਗਿਆ ਕਿ ਕੀ ਹੋ ਰਿਹਾ ਹੈ। ਫਿਰ ਕੁਝ ਕੁ ਦਿਨਾਂ ਬਾਅਦ ਉਹ ਬੰਦੇ ਉਸ ਨੂੰ ਫਿਰ ਦਿਖਾਈ ਦਿੱਤੇ ਤਾਂ ਉਸ ਨਿਹੰਗ ਸਿੰਘ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਡਰ ਕੇ ਕਿਉਂ ਭੱਜੇ ਸੀ? ਮੈਂ ਤਾਂ ਬੇਹੋਸ਼ ਹੋ ਚੁੱਕਿਆ ਸੀ। ਉਹਨਾਂ ਮੁੰਡਿਆਂ ਨੇ ਕਿਹਾ ਕਿ ਤੇਰੇ ਕੋਲੋਂ ਕੌਣ ਡਰਦਾ ਹੈ? ਉਹ ਸਰਦਾਰ ਕੌਣ ਸੀ ਜੋ ਘੋੜੇ ਉੱਤੇ ਆਏ ਸਨ? ਉਸਨੇ ਸਾਨੂੰ ਬਹੁਤ ਮਾਰਿਆ ਤੇ ਅਸੀਂ ਡਰਦੇ ਹੋਏ ਭੱਜ ਗਏ। ਨਿਹੰਗ ਸਿੰਘ ਨੇ ਉਸ ਵੇਲੇ ਜੈਕਾਰਾ ਛੱਡਿਆ ਤੇ ਕਿਹਾ ਕਿ ਉਹ ਹੋਰ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਸਾਹਿਬ ਸਨ, ਜਿਸ ਨੇ ਆਪਣੇ ਖਾਲਸੇ ਦੀ ਰੱਖਿਆ ਆਪ ਕੀਤੀ।
ਸੋ ਇਸ ਤਰ੍ਹਾਂ ਗੁਰੂ ਸਾਹਿਬ ਨੇ ਉਸ ਨਿਹੰਗ ਸਿੰਘ, ਜੋ ਬਿਹਾਰ ਦਾ ਰਹਿਣ ਵਾਲਾ ਸੀ, ਉਸ ਦੇ ਉੱਤੇ ਕਿਰਪਾ ਕੀਤੀ। ਗੁਰੂ ਸਾਹਿਬ ਸਾਡੇ ਅੰਗ ਸੰਗ ਹੀ ਹਨ, ਕਿਤੇ ਦੂਰ ਨਹੀਂ। ਸਿਰਫ ਸਾਡੇ ਵਿਸ਼ਵਾਸ ਦੀ ਗੱਲ ਹੈ। ਆਪਣੇ ਆਪ ਤੇ ਵਿਸ਼ਵਾਸ ਕਰੋ ਤੇ ਗੁਰੂ ਸਾਹਿਬ ਨੂੰ ਯਾਦ ਕਰੋ, ਉਹ ਅੰਗ ਸੰਗ ਸਹਾਈ ਹੋਣਗੇ। ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਅਸੀਂ ਹੁਣ ਤੋਂ ਨਹੀਂ, ਬਹੁਤ ਪਹਿਲੇ ਤੋਂ ਦੇਖਦੇ ਆ ਰਹੇ ਹਾਂ, ਸੁਣਦੇ ਵੀ ਆ ਰਹੇ ਹਾਂ ਤੇ ਅਸੀਂ ਦੇਖਿਆ ਵੀ ਹੈ ਕਿ Sikh ਸਰਦਾਰ, Sikh ਰਿਲੀਜਨ, ਸਿੱਖੀਜ਼ਮ ਇਹ ਕਿੰਨਾ ਕੁ ਸਟਰੋਂਗ ਨੇ, ਇਹ ਕਿੰਨੇ ਕੁ ਬਹਾਦਰ ਨੇ। ਤੇ ਅਸੀਂ ਇਹਨਾਂ ਦੇ ਕਿੱਸੇ ਵੀ ਸੁਣੇ ਤੇ ਅਸੀਂ ਦੇਖਿਆ ਵੀ। ਤੇ ਹਮੇਸ਼ਾ ਜਦੋਂ ਵੀ ਜ਼ੁਲਮ ਹੋਇਆ, ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਏ, ਸਿੱਖਾਂ ਸਰਦਾਰਾਂ ਨੇ ਉਠਾਈ ਏ। ਇਨਕਲਾਬ ਲਿਆਂਦਾ ਹੈ, ਸਿੱਖਾਂ ਸਰਦਾਰਾਂ ਨੇ ਲਿਆਂਦਾ ਹੈ। Punjab ਤੇ ਹਕੂਮਤ ਵੀ ਕੀਤੀ, ਸਿੱਖਾਂ ਸਰਦਾਰਾਂ ਨੇ ਕੀਤੀ। ਹਮੇਸ਼ਾ ਜਦੋਂ ਵੀ ਜ਼ੁਲਮ ਹੋਇਆ, ਸਿੱਖਾਂ ਸਰਦਾਰਾਂ ਨੇ ਆਪਣੀਆਂ ਗਰਦਨਾਂ ਨਹੀਂ ਝੁਕਾਈਆਂ, ਹਮੇਸ਼ਾ ਉਹਦਾ ਮੁਕਾਬਲਾ ਕੀਤਾ। ਤੇ ਭਾਵੇਂ ਇੱਕ ਤਰਫ 200 ਲੋਕ ਹੋਣ ਜਾਂ ਫਿਰ 15 ਬਿਹਾਰੀ ਹੋਣ ਤੇ ਇੱਕ ਤਰਫ ਇੱਕ ਨਿਹੰਗ ਸਿੰਘ ਹੋਵੇ, ਤੇ ਫੇਰ ਨਹੀਂ ਦੇਖਦੇ ਕਿ ਸਾਹਮਣੇ ਵਾਲਾ ਬੰਦਾ ਕੌਣ ਹੈ, ਸਾਹਮਣੇ ਬੰਦਿਆਂ ਦੀ ਤਾਦਾਦ ਕਿੰਨੀ ਹੈ, ਬਸ ਮੁਕਾਬਲਾ ਕਰ ਲੈਣਾ ਹੈ। ਜਦੋਂ ਮੈਦਾਨ ਦੇ ਅੰਦਰ ਉਤਰ ਗਏ, ਫਿਰ ਦੇਖਣਾ ਕੀ ਕਿ ਸਾਹਮਣੇ ਵਾਲੇ ਬੰਦੇ ਪਾਵਰਫੁਲ ਨੇ, ਕਿੰਨੀ ਤਾਦਾਦ ਹੈ, ਸਿਰਫ ਫਿਰ ਮੁਕਾਬਲਾ ਕਰਨਾ ਹੈ ਤੇ ਸਾਹਮਣੇ ਵਾਲੇ ਬੰਦਿਆਂ ਦਾ ਖਿਲਾਰਾ ਪਾਣਾ ਹੈ। ਸੇਮ ਇਹੋ ਹੀ ਚੀਜ਼ ਹੋਈ, ਇੱਕ ਨਿਹੰਗ ਸਿੰਘ ਨੇ 15 ਬਿਹਾਰੀ ਲੋਕਾਂ ਦਾ, 15 ਬਿਹਾਰੀਆਂ ਦਾ ਖਿਲਾਰਾ ਪਾਇਆ ਤੇ ਉਹਨਾਂ ਨੂੰ ਫਿਰ ਚੁੱਕ ਚੁੱਕ ਕੇ ਮਾਰਿਆ। ਅਸੀਂ ਦੇਖਿਆ ਕਿ ਸਿੱਖਾਂ ਸਰਦਾਰਾਂ ਨੇ ਜਿਸ ਤਰ੍ਹਾਂ ਪੂਰੀ ਦੁਨੀਆ ਦੇ ਅੰਦਰ ਇਸ ਟਾਈਮ ਤੇ ਸਿੱਖੀਜ਼ਮ ਬਹੁਤ ਸਟਰੋਂਗ ਹੋ ਚੁੱਕਾ ਹੈ, ਬੜਾ ਮੰਨਿਆ ਜਾ ਰਿਹਾ ਹੈ, ਬੜੇ ਮੁਲਕਾਂ ਦੇ ਅੰਦਰ ਸਿੱਖਾਂ ਦੀ ਜਿਹੜੀ ਤਾਦਾਦ ਹੈ ਉਹ ਵੱਧ ਰਹੀ ਹੈ। ਸਿੱਖੀਜ਼ਮ ਜਿਹੜਾ ਹੈ, Sikh ਧਰਮ ਬਹਾਦਰੀ ਦੀ ਇੱਕ ਮਿਸਾਲ ਹੈ। ਤੁਹਾਨੂੰ ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਕੀ ਰਾਏ ਵੇ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।